ਪਹਿਲਾ ਨੰਬਰ ਘਰ ਦੇ ਦੋ ਆ, ਚਾਰ ਆ, ਪੰਜ ਬਾਬੇ ਦੀ ਹਜ਼ੂਰੀ ਦੇ ਵਿੱਚ ਹਾਜ਼ਰ। ਹੁਕਮ ਲੈਣ ਆਉਣਾ
ਉਹ ਭਾਈ ਘਰ ਵਾਲੇ ਹੁਕਮ ਲੈ ਲੈਣਾ ਆਉਂਦਾ।
ਵੀ ਸ਼ਾਨਦਾ ਜਾਓਗੇ ਕੀ ਬੰਦ ਕੇ ਕੀ ਦਿੰਦਾ ਓਏ। ਸਾਰੀ ਸੰਗਤ ਗੱਜ ਗੱਜ ਕੇ ਬੋਲਣਾ ਬਾਬੇ ਨੇ ਇੰਨੇ ਸੇ ਆ ਬੱਚਾ ਚਾਰ ਦਾ ਨਾਮ ਦਾ ਕੀ ਕਹਿੰਦਾ ਹੁਕਮ ਹੈ। ਬਾਬਾ ਕਹਿੰਦਾ ਅੱਜ ਦਾ ਭੰਡਾਰਾ ਜੋ ਸ਼ੱਕਰ ਪਤਾਸੇ ਗੁਲਗੁਲੇ ਜਾਏ ਲਾਤੀ ਮਨਜ਼ੂਰ ਕਰ। ਬਾਬਾ ਕਹਿੰਦਾ ਕਹਿੰਦਾ ਮੈਂ ਫੇਰ ਲੈਣਾ ਪਹਿਲਾਂ ਅਗਲੇ ਨੂੰ ਖੁਸ਼ ਕਰ ਦੇ। ਫੇਰ ਲੈਤਾ ਬਾਬੇ ਨੇ ਲਵਾਣ। ਬਾਬਾ ਕਹਿੰਦਾ ਯਾਰ ਇੱਕੀ ਦਿਨਾਂ ਨੂੰ ਫੇਰ ਫੜ ਦੇ। ਬਾਬਾ ਕਹਿੰਦਾ ਕਰੋੜਾਂ ਦੇ ਕੰਮ ਕਰ, ਲੱਖਾਂ ਦੇ ਕੰਮ ਕਰ। ਖੁਸ਼ ਆ ਫਿਰ? ਫੇਰ ਖੁਸ਼ ਆ? ਖੁਸ਼ ਆ? ਬਾਬਾ ਕਹਿੰਦਾ ਅਸਮਾਨੀ ਗੁੱਡੀ ਚੜਾ ਦੇ। ਫਿਰ ਬਾਸੋ ਆ ਗਿਆ ਬਿਮਾਰੀਆਂ ਬਿਮਾਰੀਆਂ ਨੂੰ ਖੜਾ ਦੂੰ ਫੇਰ। ਤਾਂ ਬਾਬਾ ਕਹਿੰਦਾ ਇੱਕੀ ਦਿਨਾਂ ਚ ਇਹ ਭੰਡਾਰੇ ਦਾ ਫਲ ਦੇ ਕੇ ਜਾਓ। ਠੀਕ ਆ? ਬਾਬਾ ਕਹਿੰਦਾ ਕਾਰੋਬਾਰ ਇੰਨਾ ਵਾਧਾ ਕਰ ਦੂੰ ਇਹ ਤਰ ਤਰ ਭੁੱਲਣ ਵਾਲੇ। ਠੀਕ ਆ? ਬਾਬਾ ਕਹਿੰਦਾ ਕੀ ਕਰਨਾ? ਕਹਿੰਦਾ ਇੱਕ ਮੇਰੇ ਨਾਂ ਤੇ ਦੋ ਕਿਲੋ ਗੁੜ ਤੇ ਗਿਆਰਾਂ ਕਿਲੋ ਹਰਾ ਤੇ ਦੋ ਦੋ ਕਿਲੋ ਦਾਣਾ ਦਿੱਤੇ। ਬਾਬਾ ਕਹਿੰਦਾ ਗਊਆਂ ਨੂੰ ਪਾ ਦੇ, ਬੇੜੇ ਪਾਰ ਧਰ ਧਰ ਭੁੱਲਣ। ਠੀਕ ਆ? ਬਾਬਾ ਕਹਿੰਦਾ ਦੋ ਚੇਲਿਆਂ ਨੇ ਹੁਕਮ ਲਾਤੇ, ਉਹਨਾਂ ਦੇ ਹੁਕਮਾਂ ਦੇ ਫੁ- ਫੁੱਲ ਚੜਾਉਣੇ ਜੈ ਜੈ ਖਾਨ।
ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਨਾ ਵਾ ਤਾਂ ਜੋ ਹੁਕਮ ਲਾ ਕੇ ਫਕੀਰ ਦਾ ਉਹਨਾਂ ਤੇ ਅਸਰ ਕਰਨਾ। ਬਾਬਾ ਕਹਿੰਦਾ ਇੱਕੀ ਦਿਨਾਂ ਦੇ ਵਿੱਚ ਸਭ ਕਾਸੇ ਨੂੰ ਝੋਲੀ ਭਰ। ਠੀਕ ਆ ਪੁੱਤ, ਬੇੜੇ ਪਾਰ ਆ, ਜਾ ਜਾ ਕਰ ਬਹਿ ਜਾਓ। ਆਵੀ ਆ ਪੁੱਤ, ਇਹ ਜਾਣ ਦਾ ਲੋਕ ਦਾ ਕੀ ਹੁਕਮ ਆ? ਕਣ ਹੋਣ ਕਣ ਹੋਣ ਹੈਗੇ, ਕੋਈ ਬੰਦੇ ਦਾ ਕੇਸ ਨੂੰ ਕੇਸ ਚੱਲਦਾ ਹੋਵੇ ਤਾਂ ਤਾਂ ਕਣ ਹੋਣ ਕੋਰਟ ਦੇ, ਕਣ ਹੋਣ ਲੜਾਈ ਦੇ, ਇਹੋ ਜਿਹੇ ਕਣ ਹੋਣ ਜਾਣ ਸਾ ਲੋਕ ਕਹਿੰਦਾ ਓਏ ਬਰੀ ਕਰਾ ਦੂ, ਬਰੀ ਕਰਾ ਦੂ, ਉਹਦਾ ਖੜਾ ਖੜਾ ਹੈ ਕੋਈ ਇਹੋ ਜਿਹਾ?
ਉਹ ਭਾਈ ਕੇਸ ਚੱਲਦਾ ਹੋਵੇ ਕੋਰਟ ਕਚਹਿਰੀ ਦੇ ਵਿੱਚ ਕਿਸੇ ਦਾ, ਕਣ ਪਾਏ ਹੋਣ ਚਾਹੇ ਨਾ ਪਾਏ ਹੋਣ, ਬਾਬਾ ਬਾਜਾ ਮਾਰੀ ਜਾਂਦਾ ਹੈਗਾ।
ਇਹੋ ਜਿਹਾ ਹੁਕਮ ਹੋਵੇ, ਇਹੋ ਜਿਹਾ ਹੁਕਮ ਹੋਵੇ, ਫਕੀਰ ਆਇਆ, ਬੇੜੇ ਪਾਰ ਹੋਣਗੇ। ਚੱਲ ਇੱਕ ਵਾਰ।
ਇੱਕ ਵਾਰ।